ਸਭ ਤੋਂ ਪਹਿਲਾਂ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਤੇ ਸਾਰੇ ਹੀ ਸਟੇਜ ਦੇ ਉੱਤੇ ਬਿਰਾਜਮਾਨ ਸਾਡੇ ਮੈਡਮ ਜੀ, ਜਰਨੈਲ ਸਿੰਘ ਗੋਗਾ ਜੀ ਅਤੇ ਸਾਰੇ ਹੀ ਸੁਸਾਇਟੀ ਦੇ ਮੈਂਬਰ ਨੂੰ ਮੈਂ ਅੱਜ ਵਧਾਈ ਦਿੰਦਾ ਤੇ ਫਤਿਹ ਸਾਂਝੀ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ 23 ਮਾਰਚ ਦਾ ਦਿਨ ਹੈ, ਸਾਡੇ ਸਾਰਿਆਂ ਦੇ ਚੇਤੇ ਆਉਂਦਾ, ਕਈ ਸਾਡੇ ਵਰਗੇ ਭੁੱਲ ਵੀ ਜਾਂਦੇ ਆ। ਅਸੀਂ ਸੋਸ਼ਲ ਮੀਡੀਆ ਤੋਂ ਦੇਖ ਕੇ ਯਾਦ ਆ ਜਾਂਦਾ ਵੀ ਅੱਜ ਸ਼ਹੀਦਾਂ ਦਾ ਜਨਮ ਦਿਨ ਹੈ। ਅਸੀਂ ਸ਼ਹੀਦਾਂ ਦਾ ਜਨਮ ਦਿਨ ਸਿਰਫ 23 ਤਰੀਕ ਨੂੰ ਹੀ ਕਿਉਂ ਮਨਾਉਂਦੇ ਆ? ਅਸੀਂ ਇਹਨਾਂ ਨੂੰ ਉਸ ਦਿਨ ਕਿਉਂ ਯਾਦ ਕਰਦੇ ਆ? ਜਿਹੜੀ ਇਹ ਚੀਜ਼ ਆ, ਇਹ ਇੱਕ ਸ਼ਹੀਦ ਭਗਤ ਸਿੰਘ ਜੋ ਵੀ ਹੈ, ਰਾਜਗੁਰੂ ਸੁਖਦੇਵ, ਜਿੰਨੇ ਵੀ ਸ਼ਹੀਦ ਹੋਏ, ਚੰਦਰ ਸ਼ੇਖਰ ਆਜ਼ਾਦ, ਕਿੰਨਾ ਕਿੰਨਾ ਦਾ ਮੈਂ ਨਾਮ ਲਵਾਂ, ਇਹਨਾਂ ਦੀ ਅਸੀਂ ਕੁਰਬਾਨੀ ਦਾ ਮੁੱਲ ਕਦੇ ਨਹੀਂ ਦੇ ਸਕਦੇ। ਅਸੀਂ ਸਿਰਫ ਅੱਜ ਦੇ ਸਮੇਂ ਦੇ ਵਿੱਚ ਅਸੀਂ ਇੱਕ ਸਵਾਰਥੀ ਲੋਕ ਹੋ ਗਏ ਹਾਂ। ਸਿਰਫ 23 ਤਰੀਕ ਨੂੰ ਅਸੀਂ ਕਿਉਂ ਯਾਦ ਕਰਦੇ ਹਾਂ? ਅੱਜ ਦੇ ਦਿਨ ਮੰਨ ਕੇ ਚੱਲੋ ਭਗਤ ਸਿੰਘ ਜੀ ਦਾ ਅਗਰ ਜਨਮ ਹੋਇਆ, ਇਸ ਨੇ ਵੀ ਆਪਣੇ ਵਾਂਗੂ ਪਰਿਵਾਰ ਵਸਾ ਲੈਣਾ ਸੀ। ਇਹਨੇ ਸਾਡੀ ਦੇਸ਼ ਵਾਸਤੇ ਕੀ ਟਿੰਡੇ ਲੈਣੇ ਸੀਗੇ ਕਿਸੇ ਤੋਂ? ਇਹਨੇ ਵੀ ਆਪਦੇ ਪਰਿਵਾਰ ਨੂੰ ਰੱਖਣਾ ਸੀ। ਪਰ ਇਹਦੇ ਅੰਦਰ ਜਿਹੜੀ ਭਾਵਨਾ ਸੀ, ਆਪਦੇ ਸਵਾਰਥ ਵਾਸਤੇ ਨਹੀਂ ਸੀ, ਆਪਦੇ ਪਰਿਵਾਰ ਵਾਸਤੇ ਨਹੀਂ ਸੀ। ਇਹਦੇ ਅੰਦਰ ਸੀ ਪੱਗ ਦੀ ਲਾਜ ਰੱਖਣੀ, ਸਾਡੇ ਦੇਸ਼ ਦੀ ਇੱਜ਼ਤ ਰੱਖਣ ਵਾਸਤੇ ਸੀਗਾ, ਜਿਹੜੀ ਕਿ ਇਹ ਰਾਹ ਤੁਰੇ ਸੀ। ਸਾਡੇ ਸੂਈ ਵੱਜ ਜੇ, ਅਸੀਂ ਚੀਕਾਂ ਮਾਰਦੇ ਆਂ, 100-100 ਡਾਕਟਰ ਤੋਂ ਟੈਸਟ ਕਰਾਉਣੇ, ਕਿਤੇ ਸਾਨੂੰ ਇਨਫੈਕਸ਼ਨ ਨਾ ਹੋ ਜੇ। ਪਰ ਇਹ ਸੂਰਮਿਆਂ ਨੇ ਭੁੱਖ ਤੇਹ ਕਰਕੇ ਜਿਵੇਂ ਵੀ ਇਹ ਸਾਨੂੰ ਸ਼ਹੀਦੀ ਦਵਾਈ। ਪਰ ਵੀਰੋ, ਮੇਰੀਆਂ ਗੱਲਾਂ ਕੌੜੀਆਂ ਵੀ ਐ ਤੇ ਸੱਚੀਆਂ ਵੀ ਹੁੰਦੀਆਂ। ਇਹ ਜਿਹੜੇ ਸੂਰਮੇ ਐ, ਇਹ ਕੁਰਬਾਨੀਆਂ ਜਿਹੜੀਆਂ ਨੇ ਦਿੱਤੀਆਂ, ਇਹ ਸਾਡੇ ਲਈ 23 ਤਰੀਕ ਨਹੀਂ ਕੱਲੀ, ਸਾਡੇ ਲਈ ਸਦਾ ਯਾਦ ਰੱਖਣ ਵਾਲਾ। ਦਫ਼ਤਰਾਂ ਦੇ ਵਿੱਚ ਫੋਟੋਆਂ ਲੱਗੀਆਂ ਅੰਬੇਡਕਰ ਦੀਆਂ, ਅੰਬੇਡਕਰ ਸਾਹਿਬ ਜੀ, ਸੌਰੀ, ਸ਼ਹੀਦ ਭਗਤ ਸਿੰਘ ਦੀ ਲਾਈ ਹੈ, ਪਰ ਉਹਨਾਂ ਤੇ ਕਿਹੜੇ ਪੂਰੇ ਤੁਲਦੇ ਆ ਬਾਈ? ਮੈਂ ਮੇਰੇ ਘਰੇ ਨਾ ਕਲੀਨਿਕ 'ਚ ਫੋਟੋ ਲਾਈ ਹੈ, ਨਾ ਮੈਂ ਘਰੇ ਲਾਈ ਹੈ, ਕਿਉਂਕਿ ਅਸੀਂ ਇਹਨਾਂ ਦੇ ਕਹਿਆਂ ਤੇ ਪੂਰੇ ਤੁਲਦੇ ਨਹੀਂ। ਅਸੀਂ ਕਿਉਂ ਇਹਨਾਂ ਦਾ ਅਪਮਾਨ ਕਰੀਏ? ਅਸੀਂ ਇੱਕ ਇਹਨਾਂ ਦੇ ਕਹੇ ਬਚਨਾਂ ਤੇ ਚੱਲੀਏ ਨਾ, ਜੇ 100 ਬਚਨ ਕਹੇ ਤੇ ਜੇ ਅਸੀਂ ਦੋ ਤੇ ਵੀ ਚੱਲਦੇ ਹਾਂ, ਅਸੀਂ ਕਾਮਯਾਬ ਹਾਂ। ਪਰ ਨਹੀਂ, ਅਸੀਂ ਫੋਟੋਆਂ ਖਿਚਾ ਲੀਆਂ, ਮੀਡੀਆ ਤੇ ਪਾਤੀਆਂ, ਠੀਕ ਆ। ਹੁਣ ਇਹ ਗੋਗਾ ਜੀ ਹੈ, ਜਦੋਂ ਦਾ ਮੈਂ ਇਹਨਾਂ ਨਾਲ, ਬਾਈ ਜੀ ਨਾਲ ਜੁੜਿਆ 2019 ਦਾ, ਕਰੋਨਾ ਆਇਆ, ਕਰੋਨਾ ਦੇ ਵਿੱਚ ਮੈਂ ਇਹਨਾਂ ਨਾਲ ਜੁੜਿਆ, ਇਹਨਾਂ ਨੇ ਉਹ ਸੇਵਾ ਕਰੀ ਜਿਹੜੀ ਦਾ ਕਿ ਮੁੱਲ ਨਹੀਂ ਦੇ ਸਕਦੇ। ਮੈਂ ਇੱਕ ਪੰਪ ਨਹੀਂ ਮਾਰਦਾ, ਮੈਂ ਗੱਲ ਸੱਚੀ ਕਰਦਾ ਹੁੰਨਾ। ਇਹਨਾਂ ਨੇ, ਇਹਨਾਂ ਦੀ ਸੁਸਾਇਟੀ ਨੇ ਨਾਲ ਲੱਗ ਕੇ ਜੋ ਸੇਵਾ ਕਰੀ, ਮੈਂ ਉਹਨੂੰ ਸਲਾਮ ਕਰਦਾਗਾ, ਮੇਰਾ ਸੀਸ ਝੁਕਦਾ। ਇਹਨਾਂ ਨੇ ਪਿੰਡ ਪਿੰਡ ਜਾ ਕੇ ਰੋਟੀਆਂ ਮੰਗੀਆਂ, ਐਂਬੂਲੈਂਸ ਤੇ ਗਏ। ਹੋ ਸਕਦਾ ਮੈਂ ਵੀ ਉਹਦੇ ਵਿੱਚ ਕੁਝ ਭਾਗੀਦਾਰ ਸੀਗਾ, ਪਰ ਮੈਂ ਇੰਨਾ ਨਹੀਂ ਸੀਗਾ।
ਉਹਦੇ ਵਿੱਚ ਉਹ ਟਾਈਮ ਸਾਡੇ ਤੇ ਇੱਕ ਇਹੋ ਜਿਹਾ ਟਾਈਮ ਆਇਆ ਸੀ ਵੀ 84 ਦਾ ਦੌਰ ਆ ਗਿਆ ਸੀ ਦੁਬਾਰੇ। ਤੇ ਜਿਹੜੀਆਂ ਸਾਡੀਆਂ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ, ਜਿੰਨੀ ਵੀ ਇਹਨਾਂ ਨੇ ਬਾਈ ਸੇਵਾ ਕੀਤੀ, ਮੈਂ ਉਹਦਾ ਮੁੱਲ ਨਹੀਂ ਮੋੜ ਸਕਦਾ, ਆਪਾਂ ਸਾਰੇ ਉਹਦੇ ਕਰਜ਼ਦਾਰ ਹਾਂ। ਪਰ ਜਿਹੜੇ ਆਹ ਸੂਰਮੇ ਆ, ਆਹ ਸੂਰਮੇ ਆ, ਇਹਨਾਂ ਦਾ ਮੁੱਲ ਤਾਂ ਬਾਈ ਅਸੀਂ ਸਾਡੇ ਪਿਓ ਦਾਦਿਆਂ ਦੇ ਵੀ ਉੱਤੋਂ ਦੀ ਹੈ, ਤਾਂ ਸਾਡੇ ਪਿਓ ਦਾਦੇ ਤੋਂ ਵੀ ਉੱਤੋਂ ਦੀ ਹੈ। ਪਰ ਅਸੀਂ ਬਾਈ ਅੱਜ 23 ਮਾਰਚ ਨੂੰ ਯਾਦ ਨਾ ਰੱਖੋ ਕੱਲਾ, ਇਹ ਤਾਂ ਸਾਡੇ ਲਈ ਸਦਾ ਹੀ ਸ਼ਹੀਦ ਆ ਤੇ ਸਦਾ ਹੀ ਸਾਡੇ ਨਾਲ ਤੁਰਦੇ ਆ, ਸਾਡੇ ਅੰਗ ਅੰਗ ਸਾਥ ਆ। ਤੇ ਬਾਈ ਜੇ ਆਪਾਂ ਜੁੜਨਾ, ਇਹਨਾਂ ਦੇ ਕਹੇ ਬਚਨਾਂ ਤੇ ਤੁਰੋ, ਕੱਲੀਆਂ ਫੋਟੋਆਂ ਨਾਲ ਟਾਈਮ ਨਹੀਂ ਟੱਪਣਾ। ਆਪਾਂ ਆਪਦੇ ਸਵਾਰਥ ਨਹੀਂ, ਆਪਾਂ ਆਪਣੇ ਗਵਾਂਢੀ ਦਾ ਵੀ ਦੇਖੀਏ ਉਹਨੂੰ ਕੀ ਲੋੜ ਆ। ਇਹ ਨਹੀਂ ਹੈਗਾ ਜੇ ਉਹਨੇ ਕਾਰ ਲਈ ਤਾਂ ਉਹਦੇ ਜਾ ਕੇ ਟਾਇਰ ਪੈਂਚਰ ਹੀ ਕਰ ਦਿਓ, ਇਹ ਸਾਲਾ ਕਾਰ ਤੇ ਚੜ੍ਹਨ ਲੱਗ ਗਿਆ। ਉਹਨੂੰ ਕਹੋ ਵੀ ਇਹਦੇ ਨਾਲੋਂ ਵਧੀਆ ਅਸੀਂ ਲੈ ਲਈਏ, ਅਸੀਂ ਰੀਸ ਕਰੀਏ। ਜੇ ਸ਼ਹੀਦੀ ਵੱਲ ਤੁਰੇ ਤਾਂ ਅਸੀਂ ਕਿਸੇ ਸਮਾਜ ਸੇਵਾ ਵੱਲ ਹੀ ਤੁਰ ਪਈਏ, ਕਿਸੇ ਭੁੱਖੇ ਨੰਗੇ ਦੀ ਕੋਈ ਸੇਵਾ ਹੀ ਕਰ ਦਈਏ। ਪਰ ਨਹੀਂ, ਉਹਦੀ ਅਸੀਂ ਮਜ਼ਾਕ ਕਰਦੇ ਹਾਂ, ਟਿੱਚਰ ਕਰਦੇ ਹਾਂ, ਇਹ ਤਾਂ ਸਾਲਾ ਪਾਗਲ ਆ ਯਾਰ, ਇਹਨੇ ਕੀ ਲੈਣਾਗਾ, ਹੈਂ? ਇਹ ਚੀਜ਼ਾਂ ਨੇ ਬਾਈ। ਸੋ ਮੇਰੀਆਂ ਗੱਲਾਂ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੰਨਾ ਹੀ ਕਹੂੰਗਾ ਵੀ ਜੋ ਅੱਜ शहीदों की चिता पर लगेंगे हर वर्ष मेले, वतन पर मिटने वालों की यही बाकी निशां होगी। ਸੋ ਵੀਰੋ, ਇਹਨਾਂ ਦੇ ਨਾ ਤਾਂ ਕੁਰਬਾਨੀਆਂ ਦਾ ਮੁੱਲ ਕੋਈ ਅੱਜ ਦੇ ਸਕੇ ਤੇ ਨਾ ਦੇ ਸਕੇ ਕੱਲ੍ਹ। ਤੇ ਆਪਾਂ ਬਾਈ ਜਿੰਨੇ ਅੱਜ 100 ਬੰਦਾ ਜੁੜਿਆ ਹੈ, ਅਗਲੇ ਵਾਰੀ 200 ਜੁੜੀਏ ਤੇ ਆਪਾਂ ਇਹਨਾਂ ਦੀਆਂ ਕੁਰਬਾਨੀਆਂ ਦਾ ਮੁੱਲ ਦੇਈਏ, ਮੁੱਲ ਮੋੜੀਏ, ਇਹਨਾਂ ਦੇ ਕਹੇ ਅਨੁਸਾਰ ਚੱਲੀਏ, ਕੱਲੀਆਂ ਫੋਟੋਆਂ ਤੇ ਨਾ ਰਹੀਏ। ਸੋ ਮੈਂ ਇੰਨਾ ਕਹਿੰਦਾ ਹੋਇਆ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।